ਤੁਹਾਡਾ ਸਭ ਦਾ ਸਵਾਗਤ ਆ Baba Haridas stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਦੋ ਬਛੇਰੀਆਂ ਲੈ ਕੇ ਆਏ ਆ। ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦੀਆਂ ਘੋੜੀਆਂ ਬਣਨ ਵਾਲੀਆਂ ਦੋਨੇ ਬਛੇਰੀਆਂ, ਚੰਗਾ ਖਾਨਦਾਨ ਆ। ਤੇ ਕੀ ਮੁੱਲ ਕਰਦੇ ਆ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਚੰਬੀ ਬਛੇਰੀ ਬਾਰੇ। ਇਹ ਮਿੱਤਰੋ ਬਛੇਰੀ ਦੀ ਉਮਰ 14 ਮਹੀਨੇ ਆ, ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ, ਸ਼ੌਕੀਨ ਆ ਕੰਨਾਂ ਕੁੰਨਾਂ ਦੀ, ਧੌਣ ਧੂੰ ਦੀ ਲੰਬਾਈ ਬਹੁਤ ਚੰਗੀ ਲੱਗੀ ਆ। ਤਿੰਨ ਪੈਰ ਚਿੱਟੇ ਆ, ਮੱਥੇ ਪਟਾ ਤੇ ਹੱਡਾਂ ਪੈਰਾਂ ਦੀ ਓਕੇ ਆ। ਬਾਈ ਕਹਿੰਦਾ ਆਪਾਂ ਘੋੜੀ ਲਈ ਸੀ ਗੱਭਣ ਚੈੱਕ ਪਾਸ, ਉਹਨਾਂ ਨੇ ਨੁਕਰੇ ਘੋੜੇ ਤੋਂ ਕਹਿ ਕੇ ਦਿੱਤੀ ਸੀ, ਉਸ ਘੋੜੇ ਦੀ ਬੱਚੀ ਆ ਇਹ। ਬਾਕੀ ਬਾਈ ਕਹਿੰਦਾ ਆਪਾਂ ਨੂੰ ਘੋੜੇ ਦਾ ਨਾਮ ਵਗੈਰਾ ਨਹੀਂ ਪਤਾ, ਜਦੋਂ ਘੋੜੀ ਲਈ ਸੀ ਉਹਨਾਂ ਨੇ ਨੁਕਰੇ ਘੋੜੇ ਤੋਂ ਕਹਿ ਕੇ ਦਿੱਤੀ ਸੀ। ਹੱਡਾਂ ਪੈਰਾਂ ਦੀ ਓਕੇ ਆ, ਬਾਲ ਭੌਰੀਆਂ ਦੀ ਕਲੀਅਰ ਆ, ਸ਼ੌਕੀਨ ਆ, ਆਉਣ ਵਾਲੇ ਸਮੇਂ ਚੰਗੇ ਕੱਦ ਕਾਠ ਦੀ ਘੋੜੀ ਬਣਨ ਵਾਲੀ ਆ। ਏਰੀਆ ਮਲੋਟ ਆ ਮਾਲਕ ਵੀਰਾਂ ਦਾ ਤੇ ਰੇਟ ਇਹ ਬਛੇਰੀ ਦਾ ਫੋਨ ਤੇ ਕਰਨਗੇ। ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਸੰਪਰਕ ਕਰਕੇ ਹੋਰ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਮਾਰਵਾੜੀ ਬਛੇਰੀ ਲੈ ਕੇ ਆਏ ਆ, ਮੱਝੂ ਕੇ ਬਲੱਡ ਲਾਈਨ ਦੀ ਆ, 25 ਮਹੀਨੇ ਉਮਰ ਦੱਸੀ ਆ, 59 ਪਲੱਸ ਹਾਈਟ ਆ, ਨਵਾਬ ਘੋੜੇ ਦੀ ਬੱਚੀ ਆ। ਬਾਈ ਕਹਿੰਦਾ ਆਪਣੇ ਕੋਲੇ ਸਾਰੇ ਪ੍ਰੂਫ ਮਿਲ ਜਾਣਗੇ, ਘੋੜੀ ਦੇ ਮੀਟਿੰਗ ਵਾਲੇ, ਬਛੇਰੀ ਜੰਮਣ ਵਾਲੇ ਸਾਰੇ ਪ੍ਰੂਫ ਹੈਗੇ ਆ ਬਾਈ ਵਰਗਿਆਂ ਕੋਲੇ। ਜਿਹੜੇ ਬੰਦੇ ਨੂੰ ਇੰਟਰਸਟ ਹੋਇਆ ਤੁਸੀਂ ਕਾਲ ਕਰਕੇ ਮੰਗਵਾ ਸਕਦੇ ਹੋ। ਬਾਲ ਭੌਰੀਆਂ ਦੀ ਕਲੀਅਰ ਆ। ਜਿਹੜਾ ਨਵਾਬ ਘੋੜਾ JS stud farm Dhurkot ਖੜਾ, ਉਸ ਘੋੜੇ ਦੀ ਬੱਚੀ ਆ, ਡਿੱਟੋ ਕਾਪੀ ਆ ਘੋੜੇ ਦੀ, ਹੱਡਾਂ ਪੈਰਾਂ ਦੀ ਓਕੇ ਆ, ਬਾਲ ਭੌਰੀਆਂ ਦੀ ਓਕੇ ਆ, ਸ਼ੌਕੀਨ ਬਹੁਤ ਆ। ਤੇ ਏਰੀਆ ਬਾਈ ਵਰਗਿਆਂ ਦਾ ਹੈਗਾ ਬਰਨਾਲਾ ਤੇ ਰੇਟ ਇਹਦਾ ਕਰਦੇ ਆ 2,42,000 ਰੁਪਈਆ। ਬਾਕੀ ਇਹਦੇ ਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਸੰਪਰਕ ਕਰ ਲਓ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।